ਬਜ਼ੁਰਗੋ, ਲੱਗਦਾ ਨਹੀਂ ਰੋੜੇ ਜ਼ਿਆਦਾ ਖਿਲਾਰ ਤੇ ਸੜਕ ਤੇ?
ਨਹੀਂ, ਅਸੀਂ ਸਾਰੇ ਮੋਹਾਲੀ ਬੰਦ ਕਰਨਾ ਬਾਈ ਅੱਜ।
ਨਹੀਂ, ਇਹ ਇਹਦੇ ਨਾਲ ਲੱਗਦਾ ਨਹੀਂ ਨੁਕਸਾਨ ਹੋਊਗਾ?
ਨਾ ਨਾ, ਨਹੀਂ ਨਹੀਂ, ਨੁਕਸਾਨ ਨਹੀਂ ਹੁੰਦਾ ਹੈ।
ਬਾਅਦ ਚ ਕੌਣ ਚੁਗੂਗਾ?
ਸਾਰਾ ਪੰਜਾਬ ਵੇਚਿਆ।
ਤੁਸੀਂ ਦੇਖੋ, ਲੋਕਾਂ ਨੂੰ ਰਾਹ ਤਲਾਸ਼ਣੇ ਪੈ ਰਹੇ ਨੇ। ਇੱਟਾਂ ਰੋੜੇ ਨੇ ਜਿਹੜੇ ਸੜਕ ਤੇ ਵਿਛਾਤੇ ਨੇ ਤੇ ਰਸਤੇ ਨੇ ਜਿਹੜੇ ਤਕਰੀਬਨ ਸੋਹਾਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਅੱਗੇ ਦੇ ਉਹ ਤਕਰੀਬਨ ਸਾਰੇ ਬੰਦ ਕਰਤੇ ਨੇ ਤੇ ਰਸਤੇ ਨੇ ਜਿਹੜੇ ਤਕਰੀਬਨ ਬੰਦ ਹੋ ਗਏ ਨੇ ਮੋਹਾਲੀ ਦੇ। ਤੁਹਾਨੂੰ ਦਿਖਾ ਦਈਏ, ਸਾਹਮਣੇ ਬੱਸ ਹੈ ਜਿਹੜੀ ਪੀਆਰਟੀਸੀ ਦੀ, ਉਹ ਵੀ ਰੋਕੀ ਹੋਈ ਆ ਤੇ ਬਹਿਸ ਹੈ ਜਿਹੜੀ ਉਹ ਹੁੰਦੀ ਹੋਈ ਦਿਖ ਰਹੀ ਹੈ। ਰਸਤੇ ਨੇ ਜਿਹੜੇ ਤਕਰੀਬਨ ਬੰਦ ਹੋ ਗਏ ਨੇ ਮੋਹਾਲੀ ਦੇ। ਤੁਹਾਨੂੰ ਦਿਖਾ ਦਈਏ, ਸਾਹਮਣੇ ਬੱਸ ਹੈ ਜਿਹੜੀ ਪੀਆਰਟੀਸੀ ਦੀ, ਉਹ ਵੀ ਰੋਕੀ ਹੋਈ ਆ ਤੇ ਬਹਿਸ ਹੈ ਜਿਹੜੀ ਉਹ ਹੁੰਦੀ ਹੋਈ ਦਿਖ ਰਹੀ ਹੈ ਤੇ ਪੀਆਰਟੀਸੀ ਦੀ ਬੱਸ ਹੈ ਉਹ ਵੀ ਰੋਕੀ ਹੈ ਕਿ ਆਖਰ ਕਿਸੇ ਨੂੰ ਵੀ ਕਹਿੰਦੇ ਅੱਗੇ ਨਹੀਂ ਜੀ ਜਾਣ ਦਿੱਤਾ ਜਾਊਗਾ। ਤਾਂ ਤਸਵੀਰ ਤੇ ਇਹ ਤੁਸੀਂ ਦੇਖੋ, ਬੱਸ ਦੇ ਅੱਗੇ ਇੱਟਾਂ ਚਿਣਤੀਆਂ ਨੇ ਕਿ ਅੱਗੇ ਨਹੀਂ ਜਾਣ ਦੇਵਾਂਗੇ, ਕਿਉਂਕਿ ਸਾਰੀ ਜਗ੍ਹਾ ਦੇ ਉੱਤੇ ਜਿਵੇਂ ਬੈਰੀਕੇਟਿੰਗ ਹੋਈ ਹੈ, ਬੈਰੀਕੇਟਿੰਗ ਕਰੀ ਆ ਤੇ ਬੈਰੀਕੇਟਿੰਗ ਦੇ ਨਾਲ ਨਾਲ ਰਸਤੇ ਨੇ ਜਿਹੜੇ ਉਹ ਵੀ ਰੋਕੇ ਨੇ ਤੇ ਕਿਉਂਕਿ ਸਵਾਰੀਆਂ ਨੇ ਜਿਹੜੀਆਂ ਤੇ ਰਸਤੇ ਨੇ ਜਿਹੜੇ ਤਕਰੀਬਨ ਸੋਹਾਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਅੱਗੇ ਦੇ ਉਹ ਤਕਰੀਬਨ ਸਾਰੇ ਬੰਦ ਕਰਤੇ ਨੇ। ਤੇ ਉਹਦੇ 'ਚ ਜਿਵੇਂ ਹੁਣ ਤੁਸੀਂ ਦੇਖੋ ਕਿ ਜਿਹੜੀਆਂ ਸਵਾਰੀਆਂ ਨੇ ਕਿ ਜਦੋਂ ਤੱਕ ਯੂਨੀਵਰਸਿਟੀ ਦੇ ਵਿੱਚੋਂ ਮਸਲੇ ਹੱਲ ਦੀ ਕੋਲ ਨਹੀਂ ਆਉਂਦੀ, ਉਦੋਂ ਤੱਕ ਕਹਿੰਦੇ ਅਸੀਂ ਜਿਹੜਾ ਉਹ ਨਹੀਂ ਖੋਲਾਂਗੇ। ਹਾਲਾਂਕਿ ਜਿੱਥੋਂ ਆਮ ਤੌਰ ਤੇ ਹੈ ਵੀ ਕਿਉਂਕਿ ਬੇਹੱਦ ਆਮ ਦਿਨਾਂ ਦੇ ਵਿੱਚ ਵੀ ਦੇਖੀਏ ਤਾਂ ਬੇਹੱਦ ਰਸ਼ ਭਰਿਆ ਹੋਣਾ। ਪੰਜਾਬ ਪੁਲਿਸ ਦੇ ਮੁਲਾਜ਼ਮ ਆਏ ਨੇ ਗੱਲਬਾਤ ਕਰਨ ਦੇ ਵਾਸਤੇ, ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਗੱਲਬਾਤ
ਬਚਣ ਵਾਸਤੇ ਅਸੀਂ ਸ਼ਾਂਤੀ ਨਾਲ ਬੈਠੇ ਹਾਂ। ਅਸੀਂ ਹੁਣ ਵੀ ਪਹਿਲ ਨਹੀਂ ਕਰ ਰਹੇ।
ਇਸ ਕਰਕੇ ਵੀ ਆਪਣੇ ਬੰਦੇ ਨੇ ਆਪਾਂ ਕੁਝ ਕਹਿੰਦੇ ਨਹੀਂ, ਇਹਨਾਂ ਨੂੰ ਤੰਗ ਕਰੋ।
ਭਾਈ, ਤੰਗ ਕਰਨ ਵਾਲੀ ਗੱਲ ਨਹੀਂ ਭਾਜੀ, ਇਹ ਤਾਂ ਨਹੀਂ ਅਸੀਂ ਖਾਤੇ
ਆਹ ਲੋਕਾਂ ਦਾ ਕੀ ਕਸੂਰ ਹੈ ਜਿਹੜੇ ਆਹ ਲੋਕ ਖੜੇ ਨੇ?
ਸਾਡਾ ਇਹ ਪੰਜਾਬ ਦੇ ਬੰਦੇ ਆਪਣੇ ਆਪਣੇ ਅੰਦਰ ਜਾਣ ਦੇ ਦਿਓ, ਅਸੀਂ ਹਟ ਜਾਂਦੇ ਹਾਂ।
ਉਹ ਵੀ ਪੰਜਾਬ ਪੁਲਿਸ ਗੱਲ ਆਈ ਵੀ ਉੱਥੇ ਚੰਡੀਗੜ੍ਹ ਵੀ।
ਪੰਜਾਬ ਗਵਰਨਮੈਂਟ ਕਹਿੰਦੀ ਹੈ ਪੰਜਾਬ ਨੂੰ ਮਿਲਣਾ ਚਾਹੀਦਾ।
ਨਹੀਂ,
ਅਸੀਂ ਚਲੋ ਲੈ ਕੇ ਚੱਲੋ ਸਾਨੂੰ ਤੁਸੀਂ ਗਵਰਨਮੈਂਟ ਸੀਐਮ ਹਾਊਸ ਲੈ ਚਲੋ, ਅਸੀਂ ਚੱਲ ਪੈਣੇ।
ਬਾਈ।
ਅਸੀਂ ਸਾਰਾ ਚੱਕ ਦੇਣੇ, ਸੀਐਮ ਹਾਊਸ ਲੈ ਚਲੋ, ਕਰਾ ਦਿਓ ਸਰਕਾਰ ਨਾਲ ਮੁਲਾਕਾਤ।
ਤੁਹਾਨੂੰ ਰੋਕਿਆ ਕਿਤੇ?
ਤੁਸੀਂ ਰੋਕਿਆ ਜੀ, ਸਾਰੀ ਥਾਵਾਂ ਤੇ ਰੋਕਿਆ। ਦੇਖੋ ਮੇਰੇ ਤੇ ਜਾ ਕੇ, ਅਸੀਂ ਤਾਂ ਸਵੇਰ ਦੇ ਧੱਕੇ ਖਾ ਰਹੇ ਹਾਂ ਜੀ।
ਉਹ ਬੈਰੀਅਰ ਕਿਹੜੀ ਜਗ੍ਹਾ ਹੈ?
ਹਾਂਜੀ,
ਕਿਹੜੀ ਜਗ੍ਹਾ ਬੈਰੀਅਰ?
ਉੱਥੇ ਪੰਜਾਬ ਪੁਲਿਸ ਖੜੀ ਹੈ ਜੀ, ਚੰਡੀਗੜ੍ਹ ਪੁਲਿਸ ਘੱਟ ਹੈ ਉੱਥੇ।
ਮੋਹਾਲੀ ਇੱਕ ਵੇ ਕਿਉਂ ਸਾਡਾ।
ਤੇ ਹਾਲਾਂਕਿ ਪੁਲਿਸ ਗੱਲਬਾਤ ਕਰ ਰਹੀ ਹੈ ਕਿ ਨਿਕਲ ਜੇ, ਕਿਤੇ ਨਾ ਕਿਤੇ ਕੋਈ ਮਸਲੇ ਦਾ ਹੱਲ ਹੋ ਜੇ, ਪਰ ਤੁਸੀਂ ਦੇਖੋ ਲੋਕਾਂ ਨੂੰ ਰਾਹ ਤਲਾਸ਼ਣੇ ਪੈ ਰਹੇ ਨੇ। ਇੱਟਾਂ ਰੋੜੇ ਨੇ ਜਿਹੜੇ ਸੜਕ ਤੇ ਵਿਛਾਤੇ ਨੇ, ਤੇ ਉਹਦੇ ਨਾਲ ਤੁਸੀਂ ਦੇਖੋ ਕਿ ਜਿਹੜਾ ਮਾੜਾ ਮੋਟਾ ਰਾਹ ਵੀ ਹੈ ਉਹ ਵੀ ਆਖਰ ਬੰਦ ਹੁੰਦਾ ਦਿਖ ਰਿਹਾ ਹਰ ਕਿਸੇ ਦੇ। ਤੇ ਇੱਟਾਂ ਰੋੜੇ ਨੇ ਦੇਖੋ ਤੁਸੀਂ, ਬਜ਼ੁਰਗਾਂ ਨੇ ਪੂਰੀ, ਬਜ਼ੁਰਗੋ ਲੱਗਦਾ ਨਹੀਂ ਰੋੜੇ ਜ਼ਿਆਦੇ ਖਿਲਾਰਤੇ ਸੜਕ ਤੇ?
ਨਹੀਂ, ਅਸੀਂ ਸਾਰੇ ਮੋਹਾਲੀ ਬੰਦ ਕਰਨਾ ਬਾਈ ਅੱਜ।
ਨਹੀਂ, ਇਹ ਇਹਦੇ ਨਾਲ ਲੱਗਦਾ ਨਹੀਂ ਨੁਕਸਾਨ ਹੋਊਗਾ?
ਨਾ ਨਾ, ਨਹੀਂ ਨਹੀਂ, ਨੁਕਸਾਨ ਨਹੀਂ ਹੁੰਦਾ ਹੈ।
ਬਾਅਦ ਚ ਕੌਣ ਚੁਗੂਗਾ?
ਸਾਰਾ ਪੰਜਾਬ ਵੇਚਤਾ ਮੋਦੀ ਨੇ।
ਪਰ ਇਹ ਤਾਂ ਲੱਗਦਾ ਨਹੀਂ ਵੀ ਤਾਂ ਅਸੀਂ ਆਪਦੀ ਸੜਕ, ਆਪਦੇ ਪੰਜਾਬ ਦਾ ਆਪ ਹੀ ਹਾਲਾਤ ਖਰਾਬ ਕਰ ਲਏ।
ਨਹੀਂ ਨਹੀਂ ਬੇਟਾ, ਨਹੀਂ ਨਹੀਂ ਨਹੀਂ, ਸੰਘਰਸ਼ ਨਾਲ ਕੰਮ ਸਭ ਕੁਝ ਮਿਲਦਾ ਬੇਟਾ, ਸੰਘਰਸ਼ ਨਾਲ ਮਿਲੂਗਾ ਸਾਨੂੰ। ਨਾ ਸਾਡੇ ਨਾ ਸਾਡੇ ਬੰਦੀ ਸਿੰਘ ਛੱਡ ਰਿਹਾ ਮੋਦੀ।
ਬਿਲਕੁਲ। ਹੂੰ ਪਰ ਇਹ ਇਹ ਤਾਂ ਸੜਕ ਬਾਪੂ ਜੀ ਆਪਣੀ ਆ।
ਆਪਣੀ ਪਈ ਹੋ ਬੇਟਾ, ਇਹ ਸਾਡਾ ਸੰਘਰਸ਼ ਹੈ ਕਿਸਾਨਾਂ ਦਾ।
ਇਹ ਕਹਿੰਦੇ ਕਿ ਸਾਡਾ ਤਾਂ ਸੰਘਰਸ਼ ਹੈ, ਕਹਿੰਦੇ ਅਸੀਂ ਤਾਂ ਕਰਕੇ ਸੜਕ ਉਹ ਕਰ ਰਹੇ ਆ। ਹਾਲਾਂਕਿ ਦੇਖਿਆ ਜਾਵੇ ਕਿ ਜਿਹੋ ਜਿਹੀ ਸਿਚੁਏਸ਼ਨ ਬਣੀ ਹੋਈ ਆ, ਉਹਦੇ ਵਿੱਚ ਹਾਲਾਤ ਤੁਹਾਡੇ ਸਾਹਮਣੇ ਨੇ। ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਦੇਖੀਏ ਤਾਂ ਆਮ ਕਿਤੇ ਨਾ ਕਿਤੇ ਲੋਕਾਂ ਲਈ ਪਰੇਸ਼ਾਨੀ ਜ਼ਰੂਰ ਖੜੀ ਹੁੰਦੀ ਹੈ।
ਸਾਰਾ ਪੰਜਾਬ ਬੰਦ ਹੋਏਗਾ ਹਫਤੇ ਵਾਸਤੇ, ਜਿੰਨਾ ਚਿਰ ਯੂਨੀਵਰਸਿਟੀ ਦਾ ਫੈਸਲਾ ਨਹੀਂ ਹੋਗਾ।
ਹੂੰ ਪਰ ਬਾਪੂ ਜੀ ਆਹ ਤਾਂ ਸੜਕ ਦੇਖੋ, ਇਹਨੂੰ ਰੋੜੇ ਬਾਅਦ ਚ ਕੌਣ ਚੁੱਕੂਗਾ ਜੇ ਤੁਹਾਡਾ ਮਸਲਾ ਹੱਲ ਹੋ ਗਿਆ?
ਮੈਂ ਬੇਟਾ ਆਪੇ ਚੁੱਕੂਗਾ ਮੋਦੀ।
ਇਹ ਕਹਿੰਦੇ ਕਿ ਆਪੀ ਪ੍ਰਧਾਨ ਮੰਤਰੀ ਚੁੱਕੂਗਾ। ਕਹਿੰਦੇ ਸਾਡਾ ਰੌਲਾ ਸੜਕ ਦੇ ਉੱਤੇ ਜਿਸ ਤਰ੍ਹਾਂ ਦੇ ਨਾਲ ਬੱਟੇ ਖਿਲਾਰੇ ਨੇ, ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਵੀ
ਬਾਪੂ ਜਾਣ ਲੱਗੇ ਹੋਏ ਔਰ ਪੱਥਰ ਲਾਣੇ ਪੈਣੇ ਫੇਰ।
ਬਾਪੂ ਲਗਾਤਾਰ ਲੱਗੇ ਹੋਏ ਨੇ। ਉਹ ਕਹਿੰਦੇ ਮੈਂ ਆਪਦੀ ਜਿਹੜੀ ਹਿੰਮਤ ਹੈ ਉਹ ਕਰਨੀ ਹੈ। ਸਾਹਮਣੇ ਤੁਸੀਂ ਦੇਖੋ ਕਿ ਲੋਕ, ਕਿਉਂਕਿ ਰਾਹ ਨਹੀਂ ਕਿਸੇ ਨੂੰ ਲੱਭਦਾ, ਤਾਂ ਫਿਰ ਉਹ ਔਖਾ ਭਾਰੀ ਹੋ ਕੇ ਨਿਕਲ ਰਿਹਾ ਹੈ। ਪਰੇਸ਼ਾਨੀ ਜ਼ਰੂਰ ਬਣ ਚੁੱਕੀ ਹੈਗੀ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਮੋਹਾਲੀ।